ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਪੰਜਾਬ ਫੋਰਕਾਸਟ 'ਤੇ ਸਵਾਗਤ ਕਰਦੇ ਹਾਂ ਅਸੀਂ। ਤੁਸੀਂ ਸਾਡੇ ਚੈਨਲ ਪਰ ਜੁੜ ਗਏ ਹੋ, ਸਭ ਤੋਂ ਪਹਿਲਾਂ ਪਰਮਾਤਮਾ ਬਹੁਤ ਬਹੁਤ ਤਰੱਕੀਆਂ ਦੇ ਤੁਸੀਂ। ਅੱਜ ਅਸੀਂ ਗੱਲ ਕਰਦੇ ਹਾਂ ਮੌਸਮ ਬਾਰੇ। ਅੱਜ himachal ਵਿੱਚ ਤੁਹਾਨੂੰ ਪਤਾ ਹੀ ਹੈ ਕਿੰਨਾ ਜੋ ਕਿ ਕੰਮ ਖਰਾਬ ਹੋਇਆ, ਜ਼ਿਆਦਾ ਲੋਕ ਰੁੜ ਗਏ ਅਤੇ ਸਿਰਫ ਕਾਰਨ ਇਹ mansoon ਦਾ ਹੀ ਕਾਰਨ ਹੈ, ਕਿਉਂਕਿ mansoon ਬਹੁਤ ਜ਼ਿਆਦਾ ਐਕਟਿਵ ਸੀ ਅੱਜ ਮੋੜ 'ਤੇ, ਜਿਸ ਨਾਲ ਭਾਰੀ ਤਬਾਹੀ ਦੇਖਣ ਨੂੰ ਮਿਲੀ ਹੈ। ਲਗਭਗ ਹੁਣ ਸ਼ੁਰੂ ਹੋ ਚੁੱਕੀ ਹੈ ਅਤੇ ਲਗਭਗ ਖਤਮ ਨਹੀਂ ਹੋਣ ਅਨੁਸਾਰ ਨਹੀਂ ਹੈ। ਅੱਜ ਕੱਲ੍ਹ ਜੇਕਰ ਤੁਸੀਂ ਪਹਾੜਾਂ ਵੱਲ ਜਾਣ ਦਾ ਪਲਾਨ ਬਣਾਉਂਦੇ ਤਾਂ ਰਹਿਣ ਦਿਓ ਜਾਣ ਨੂੰ, ਕਮ ਸੇ ਕਮ 20 ਸਤੰਬਰ ਤੱਕ ਰਹਿਣ ਦਿਓ ਜਾਂ ਦਸੰਬਰ ਤੱਕ ਰਹਿਣ ਦਿਓ, ਕਿਉਂਕਿ mansoon ਤੱਕ ਪੂਰੇ ਭਾਰਤ ਵਿੱਚ ਰਹਿੰਦੀ ਹੈ, ਇਸ ਨਾਲ ਭਾਰੀ ਤਬਾਹੀ ਹੁੰਦੀ ਆ। ਜੇਕਰ ਤੁਸੀਂ ਜਾਣਗੇ ਤਾਂ ਲਗਭਗ mansoon ਦੇ ਖਤਮ ਹੋਣ 'ਤੇ ਜਾਇਓ, ਜਿਸ ਨਾਲ ਉਦੋਂ ਜੋ ਕਿ ਸਾਲ ਉਹਨਾਂ ਕਿ ਮੀਂਹ ਘੱਟ ਪੈਣਗੇ, ਘੱਟ ਜਾਣਗੇ, ਬਾਅਦ ਵਿੱਚ ਤੁਸੀਂ ਜਾ ਜਾਣਾ, ਕਿਉਂਕਿ ਅੱਜ ਜੋ ਕਿ ਤੁਹਾਨੂੰ ਪਤਾ ਹੀ ਹੈ ਕਿੰਨਾ ਜੋ ਕਿ himachal ਸ਼ਹਿਰ ਵਿੱਚ ਕਿੰਨਾ ਕੰਮ ਖਰਾਬ ਹੋਇਆ, ਲੋਕਾਂ ਦੇ ਰੁੜ ਗਏ ਅਤੇ ਕਈ ਜੋ ਕਿ ਲੋਕਾਂ ਦੀਆਂ ਜਾਨਾਂ ਵੀ ਗਈਆਂ। ਬਹੁਤ ਜੋ ਚਿੰਤਾ ਦਾ ਵਿਸ਼ਾ ਹੈ। ਸੋ ਮੇਰੇ ਪਰਮਾਤਮਾ ਅੱਗੇ ਅਰਦਾਸ ਉਹਨਾਂ ਦੀ ਆਤਮਾ ਸ਼ਾਂਤੀ ਬਖਸ਼ੇ ਅਤੇ ਤੁਹਾਡੇ ਨਾਲ ਵੀ ਇਹ ਜੋ ਕਿ ਅੱਗੇ ਤੋਂ ਘੜੀਆਂ ਨਾ ਹੋਣ, ਜਿੰਨਾ ਹੋ ਸਕੇ ਪਹਾੜਾਂ ਜਾਣ ਤੋਂ ਪਰਹੇਜ਼ ਕਰੋ, ਕਿਉਂਕਿ ਪਹਾੜਾਂ ਵਿੱਚ ਜਾਣ ਦਾ ਕਾਰਨ ਇੱਕੋ ਹੀ ਹੈ ਕਿ ਅਸੀਂ ਉੱਥੇ ਘੁੰਮਣ ਜਾਂਦੇ ਹਾਂ। ਅਤੇ ਬਾਕੀ ਵਿਚਾਰ ਕਰੋ। ਧੰਨਵਾਦ।